ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਉਹ ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਜੀ, ਕਰਤੀ ਸੀ ਵਲੌਗ ਦੀ ਸਟਾਰਟਿੰਗ ਤਾਂ ਸਵੇਰੇ ਸਾਢੇ ਸੱਤ ਵਜੇ ਉੱਠ ਖੜੇ ਸੀਗੇ, ਪਰ ਵੀਡੀਓ ਲਾਈ ਹੋਊਗੀ ਸਾਢੇ ਅੱਠ ਨੌ ਵਜੇ ਹਨਾ। ਜੀ ਨਹੀਂ ਕੀਤਾ ਯਾਰ। ਮੈਂ ਭਾਈ ਪਿਆ ਸੁੱਤਾ, ਚੋਬਰ ਆਇਆ, ਫੋਨ ਲਾ ਕਹਿੰਦਾ ਉੱਠ ਕੇ ਬਾਹਰ ਖੋਲ, ਕਬੂਤਰ ਕਬਾਤਰੀ ਡਾਲ ਗਏ। ਮੈਂ ਕਿਹਾ ਚੱਲ ਵੀ ਹੁਣ ਆ ਹੀ ਗਿਆ ਬੰਦਾ ਤਾਂ ਡਾਉਣੀ ਹੀ ਪੈਣਗੇ, ਉੱਠਣਾ ਹੀ ਪਊਗਾ। ਫਿਰ ਉੱਠ ਕੇ ਮੈਂ ਸਿੱਧਾ ਇਹਨੂੰ ਬਾਹਰ ਖੋਲ ਕੇ ਸਿੱਧਾ ਖੁੱਡਾਂ 'ਚ ਵੜ ਕੋਲੇ ਹੀ ਮਾਰਤੇ। ਤੇ ਸਾਂ ਇੱਕ ਕਬੂਤਰੀ ਸਾਂਭੀ ਜਾਂਦੇ ਆ, ਕੱਲ੍ਹ ਨੂੰ ਛੱਡਣੀ ਆ ਬਾਜੀ, ਉਹਨੂੰ ਸਾਂਭ ਸੁੰਬਲ ਨੂੰ ਵੀ ਬਦਾਮ ਪਾ ਦੇ, ਲੇਟ ਹੀ ਪਏ ਵੈਸੇ। ਇੱਕ ਹੋਰ ਦੀ ਬੰਦੀ ਕਰਾ ਦੀ, ਕੱਲ੍ਹ ਨੂੰ ਗੇੜੇ ਬਣਾ ਦਿਆਂਗੇ, ਉਹਨੂੰ ਵੀ ਬਦਾਮ ਬਦੂਮ ਪਾ ਤੇ। ਤੇ ਦੂਆ ਹੁਣ ਬੈਠੇ ਜੀ ਬਾਹਰ ਦੇਖੀ ਜਾਂਦੇ ਕਬੂਤਰਾਂ ਕਰਨੀ ਆ। ਗੋਲੀ ਫੜੀ ਮੁੰਡੇ, ਪਹਿਲਾਂ ਤਾਂ ਖਾਵਾਂਗੇ ਆਪਾਂ, ਇਹੀ ਬਚਾਊਗੀ ਆਪਾਂ ਨੂੰ। ਠੀਕ ਹੈ, ਦੋ ਰੰਗੀ ਜੀ। ਤੇ ਫਿਰ ਕਬੂਤਰ ਡਾ ਤੇ ਵਾਹ ਵਾਹ ਕਰ ਆਹ ਫਿਰਦੇ ਉੱਡੇ। ਇੱਕ ਆਹ ਆਉਂਦੀ ਜਿਵੇਂ ਆਹ ਆਉਂਦਾ, ਆਹ ਆਉਂਦਾ, ਉਹ ਆਉਂਦਾ, ਠੀਕ ਹੈ ਕਿ ਨਹੀਂ? ਆਹ ਆਉਂਦਾ ਗੁਲਾਬੀ ਹੁੰਝੇ ਵਾਲਾ। ਘੱਟੋ ਘੱਟ ਦਸ ਕਬੂਤਰ ਤਾਂ ਡਾ ਤੇ ਹੋਣਗੇ ਮੇਰੇ ਹਿਸਾਬ ਨਾਲ, ਹਨਾ? ਦਸ ਤਾਂ ਡਾ ਤੇ ਹੋਣਗੇ ਨਾ, ਨੌ ਦਸ ਕਬੂਤਰ ਡਾ ਰੱਖੇ। ਦੇਖਦੇ ਆ ਕੀ ਬਣਦਾ। ਆਇਓ ਮੇਰਾ ਰੱਬਾ ਮਾਰਤੇ। ਤੇ ਕੁਛ ਤਿੰਨ ਕੁ ਕਬੂਤਰਾਂ ਨੂੰ ਵਾਰਮ ਆਊਟ ਲਾਉਣ ਦੀ ਰਹਿ ਹੈਗੀ ਅੱਜ, ਤੇ ਬਾਕੀ ਦਸ ਕਬੂਤਰਾਂ ਨੂੰ ਵਾਰਮ ਆਊਟ ਕੱਲ੍ਹ ਨੂੰ ਲਾਵਾਂਗੇ ਆਪਾਂ। ਦੇਖਦੇ ਨਾਲੇ ਵਾਰਮ ਆਊਟ ਗੋਲੀ ਦਾ ਰਿਜ਼ਲਟ ਵਿਖਾਵਾਂਗੇ ਤੁਹਾਨੂੰ, ਮਤਲਬ ਪਾਣੀ ਦਾ ਵੀ ਮੰਨਦਾ। ਫਿਰ ਰੰਗ ਰੁੰਗ ਵੀ ਲਾਉਣ ਦੀ ਰਹਿ ਯਾਰ, ਰੰਗ ਵੀ ਲਾ ਦੇਂਗੇ ਹੱਥ ਨੇ ਹਨਾ, ਕਰ ਗਏ ਕੋਈ ਨਾ ਕੋਈ ਤਾਂ ਠੀਕ ਹੈ ਕਿ ਨਹੀਂ?
ਚੱਕ ਲਓ ਜੀ ਦਾਣੇ।
ਆ ਜਾਵੇ ਵੀਰਾ, ਕਬੂਤਰਾਂ ਨੂੰ ਟਾਈਮ ਨਾਲ ਲਾ ਦੇ ਬਾਕੀ ਜਮੇ ਟਾਈਮ ਨਾਲ। ਸ਼ਾਮ ਨੂੰ ਕਰਾਂਗੇ ਨਾ,
ਹਾਏ, ਇੱਥੇ ਹੀ ਖੜੂੰਗਾ ਬਾਈ, ਪਾ ਆ।
ਦਵਾਈ ਲਾਵਾਂਗੇ।
ਪਾ ਆ।
ਮੈਂ ਇੱਥੋਂ ਪਾ ਦੇਣਾ, ਉਹ ਮੈਂ ਤਾਂ ਇੱਥੇ ਹੀ ਪਾ ਲੈਣਾ, ਤੂੰ ਇੱਥੋਂ ਬਣਾ ਲਾ, ਇੱਥੋਂ ਪਾ ਦੇਣਾ ਮੈਂ। ਆਇਓ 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 ਬੰਦੋ, ਖਾ ਲੈਣਗੇ। ਆਇਓ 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 ਆਇਓ।
ਵਾਹ, ਟਾਈਮ ਨਾਲ ਰੱਖਤੇ ਨਾ ਆਪਾਂ।
ਹੁਣ
ਜੀ ਬੈਠ ਕਾਲ ਨੂੰ ਰੱਖ ਲਓ।
ਹਾਂਜੀ, ਬੈਠਕ ਮੇ ਵੀ ਆ ਗਏ ਜੀ। ਤੇ ਆਇਓ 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 ਬੱਤ, ਆਇਓ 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 ਆਇਓ। ਓਕੇ, ਬੈਠ ਕਰ ਨੂੰ ਰੱਖ। ਹਾਂਜੀ, ਗੁਰੂ ਦੀਆਂ ਲਾਡਲੀਆਂ ਫੌਜਾਂ ਚੱਲ ਰਹੀਆਂ ਜੀ ਬਾਦਲ ਨੇ ਚੱਲ ਮੁੰਡਿਆ ਤੇ ਵੀਹ ਮਿੰਟ ਟਪਾ ਕੇ ਅੱਜ ਮਨ ਜਾ ਖੜਾ ਕੇ ਕਿਸੇ ਪਾਸੇ ਆਪਾਂ। ਠੀਕ ਹੈ ਜੀ, ਘਰੇ ਇੱਕ ਮਿੰਟ ਜੀ ਰੁਕੋ ਜੀ, ਪਹਿਲਾਂ ਗੇਟ ਖੋਲ ਲਗੇ। ਠੀਕ ਹੈ ਕਿ ਨਹੀਂ? ਕੁਛ ਨਹੀਂ ਜੀ, ਇਕੱਲੀਆਂ ਸਟਿੰਗਾਂ ਲੈ ਕੇ ਆਏ ਆ ਜੀ। ਉਹ ਟਾਈਮ ਪਾਸ ਕਰਦੇ ਗਏ ਸੀਗੇ, ਇੱਕ ਆ ਕੇ ਬਹਿ ਵੀ ਗਈ ਓਏ।
ਆਏ ਓਏ, ਇਹ ਕਬੂਤਰੀ ਆ ਕੇ ਬਹਿ ਗਈ ਬਈ। ਚੱਲ ਕੋਈ ਨਾ, ਲਾ ਦਿੰਨੇ ਆ, ਕੋਈ ਗੱਲ ਨਹੀਂ। ਫਿਰ ਕੀ ਆ, ਬਹਿ ਗਈ ਤਾਂ ਬਹਿ ਗਈ, ਕਰਾਂ ਪੀ ਫੇਰ ਹੀ ਲਾਵਾਂਗੇ ਆਪਾਂ। ਦੇਣਾ ਕੀ। ਵਾਹ, ਪਬਜੀ ਵਾਲਾ ਹੈ ਕਿਆ? ਬੀਜੀਐਮਆਈ ਕਰਾਫਟਨ, ਵਾਹ ਬ్రో। ਐ ਨਾ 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 ਨਾ, ਇੰਨੇ ਦੀ ਇੰਨੀ ਦੀ ਨਹੀਂ ਕੰਟੈਂਸ। ਹਾਂਜੀ, ਬਹੁਤ ਚੰਗੀ ਚੀਜ਼ ਹੈ ਜੀ, ਸਾਰੇ ਪੀਆ ਕਰੋ ਮੈਂ ਤਾਂ ਕਹਿਣਾ। ਹਾਂਜੀ, ਚੋਬਰ ਫਿਰ ਵਾਪਸੀ ਕਰ ਗਿਆ ਜੀ। ਤੇ ਦਾਣੇ ਚੱਕਦੀ ਹੈ ਬਈ ਹਨਾ, ਬਹੁਤ ਤੜਕੇ ਟਾਈਮ ਨਾਲ ਧਰੇ ਸੀਗੇ, ਅੱਠ ਵਜੇ ਤੇ ਧਰੇ ਤੇ ਦਸ ਵਜੇ ਚੱਕਦੇ, ਦੋ ਘੰਟੇ ਹੈਗੇ ਆ। ਜਿਹਨੇ ਖਾਣੇ ਆ ਖਾ ਲੇ, ਨਹੀਂ ਖਾਣੇ ਨਾ ਖਾਣ ਹਨਾ, ਆਪੇ ਕੱਲ ਤੋਂ ਟਾਈਮ ਨਾਲ ਖਾਣ ਲੱਗ ਜਾਣਗੇ, ਕਿੱਡੀ ਗੱਲ ਹੈ। ਤੇ ਬਾਹਲੀ ਮਜਬੂਰੀ ਨੂੰ ਸਾਂਭੀ ਜਾਂਦੇ ਆ ਕਬੂਤਰੀ। ਹਾਂ ਸੱਚੀ ਇਹ ਆਏ ਆ ਬਸ ਵੀ ਜਾਣਾ ਪਊ ਹੁਣ ਨਾ, ਵਾਰੀਆਂ ਹੋਊਗਾ ਬਾਹਲੀਆਂ ਇਹਦੀਆਂ, ਘੱਟੋ ਘੱਟ ਅੱਠ ਖਣੀ ਦਸ ਵਾਰੀਆਂ ਤਾਂ ਪਾਣੀ ਦੀ ਉੱਡ ਗਈ ਇਹ। ਹਾਂ, ਤਿੰਨ ਅੱਠ ਦਾ ਇਹ ਦੋ ਮਹੀਨੇ ਉੱਡੇ ਨੂੰ ਮਲਾਪੇ ਦੀ ਵੀ ਗਾਰੰਟੀ ਆ ਆਪਣੀ। ਅੱਠ ਦਸ ਵਾਰੀਆਂ ਪਾਣੀ ਦੀ ਉੱਡ ਗਈ ਕਬੂਤਰੀ ਨੂੰ। ਇਹ ਵਿਖਾਵਾਂ ਨਾ ਪੇਜ ਮੈਂ, ਘੱਟੋ ਘੱਟ ਪੰਦਰਾਂ ਵੀਹ ਵਾਰੀਆਂ ਉੱਡ ਗਈ ਤੇ ਵਿੱਚੋਂ ਅੱਠ ਦਸ ਵਾਰੀਆਂ ਪਾਣੀ ਤੇ ਅੱਠ ਦਸ ਸੁੱਕੀਆਂ। ਬਸ ਤਾਂ ਮਜਬੂਰੀ ਨਾਲ ਹੀ ਛੱਡੀ ਜਾਂਦੇ ਆ ਬਸ ਇਹਨਾਂ ਨੂੰ ਤਾਂ, ਵੀ ਕੱਲ ਨੂੰ ਮਜਬੂਰੀ ਹੈ ਬਾਜੀ ਤੇ ਮੈਂ ਤਾਂ ਨਹੀਂ ਆਉਂਦਾ ਕੱਲ ਨੂੰ, ਇਹਨਾਂ ਨੂੰ ਭੇਜ ਦਾਂਗੇ ਯਾਰ ਆਪਾਂ। ਹਾਂ, ਗੁੰਮਾ ਦੀ ਤੇ ਸੁਰਖੀ ਮੂੰਹ ਭੇਜ ਦਾਂਗੇ ਆਪਾਂ ਰਾਂ ਘਰੇ, ਸਹੀ ਗੱਲ ਹੈ। ਤੇ ਬਾਕੀ ਮੁੰਡੇ ਨੇ ਲਿਆਂਦਾ ਕਬੂਤਰ ਰੰਗ ਲਾਉਣ ਨੂੰ, ਲਾਉਣਾ ਤਾਂ ਆਪਣੇ ਆਂਦੇ ਵਿੱਚ ਹੀ ਲੱਗਦਾ, ਸਲਾ ਦਿੰਦੇ ਨਾ, ਕੁਝ ਨਹੀਂ ਹੁੰਦਾ। ਸਟਿੰਗ ਦਾ ਪੀਤੀ ਹੈ ਹੁਣ ਆਪਣੀ। ਤੇ ਬੈਠ ਗਏ ਸੀ ਜੀ ਭਾਈ ਸਾਰੇ ਸੁੱਕੇ ਤੇ ਨਵੇਂ ਕਬੂਤਰ। ਲਗਭਗ ਯਾਰ ਨਾ ਅੱਜ ਹਵਾ ਚੱਲਦੀ ਸੀ ਬਾਹਲੀ, ਤੇ ਬਾਕੀ ਸਾਰੇ ਕਬੂਤਰੀ ਪਾਣੀ ਮੰਗੀ ਜਾਂਦੇ, ਬਸ ਇੱਕ ਇੱਕ ਵਾਰੀ ਹੋਰ ਲੈਣਗੇ ਸੁੱਕੀ ਤੇ ਉਦੋਂ ਬਾਅਦ ਪਾਣੀ ਤੇ ਕਰਦਾ ਇਕੱਠਿਆਂ ਨੂੰ ਹੀ ਹਨਾ। ਤੇ ਕਿਸੇ ਪਾਸੇ ਆ ਜੇ ਪੰਦਰਾਂ ਵੀਹ ਹਜ਼ਾਰ ਰੁਪਈਆ ਤੇ ਤਿੰਨ ਤਿੰਨ ਛੱਡ ਕੇ ਨਿਬੇੜਦਾ, ਇੱਕ ਵਾਰੀ ਦੇ ਦੋ ਦੋ ਛੱਡਦੇ ਆ ਇਕੱਠੇ, ਤਿੰਨ ਤਿੰਨ ਹੀ ਛੱਡਿਆ ਕਰਾਂਗੇ ਫਿਰ ਆਪਾਂ, ਠੀਕ ਹੈ ਕਿ ਨਹੀਂ? ਤਾਂ ਕਰਕੇ ਬਸ ਪਾਣੀ ਵਾਲੇ ਦੋ ਰਹਿ ਗਏ। ਤੇ ਇੱਕ ਸੁੱਕਾ ਕਬੂਤਰ ਬੜਾ ਚੱਲਿਆ ਯਾਰ ਬਾਬੇ ਦੀ ਕਿਰਪਾ ਨਾਲ, ਨਜ਼ਰ ਵੀ ਨਾ ਲੱਗ ਜੇ ਉਹਨੂੰ। ਜਿਹੜਾ ਨਿੰਮ ਤੇ ਨਹੀਂ ਮੈਂ ਸੀ ਹਰੇ ਟੂਸੇ ਵਾਲੇ, ਇਹਨੂੰ ਗੰਦ ਕਹਿੰਦੇ ਸੀ, ਗੰਦ ਪਾਈ ਜਾਂਦਾ, ਇਹ ਕਰੀ ਜਾਂਦਾ, ਉਹ ਕਰੀ ਜਾਂਦਾ। ਯਾਰ ਕੰਜਰ ਦੇ ਨੇ ਹਨੇਰੀ ਉਠਾਈ ਯਾਰ, ਹਨੇਰੀ ਉੱਡਣ ਵਾਲੀ ਯਾਰ। ਮੈਂ ਕਿਹਾ ਸਿਰੇ ਹੀ ਆ ਬਾਈ ਯਾਰ ਉਹ ਤਾਂ ਯਾਰ ਹਨਾ, ਚਮਤਕਾਰ ਹੀ ਆ ਜਾਵਾਂ। ਬਹੁਤ ਸੋਹਣਾ ਉੱਡ ਰਿਹਾ ਕਬੂਤਰ ਬਾਬੇ ਦੀ ਕਿਰਪਾ ਨਾਲ। ਉਹ ਸੁੱਕਾ ਕਬੂਤਰ ਹੀ ਪਾਣੀ ਵਾਲਿਆਂ ਦੇ ਬਰੋਬਰ ਬਹਿੰਦਾ ਉਹ, ਐਸੀ ਚਾਲ ਬਣਿਆ ਆਉਂਦਾ, ਆਉਣ ਵੀ ਸਿੱਧਾ ਲੱਗ ਗਿਆ।
ਅੱਜ ਦੇਖਦੇ ਆ ਸਿੱਧਾ ਆਉਂਦਾ ਕਿ ਕੀ ਕਰਦਾ। ਪਾਣੀ ਵਾਲ ਤਾਂ ਆ ਜਾਂਦੇ ਦੋਵੇਂ ਆਪਣੇ, ਹਵਾ ਜ਼ਿਆਦੇ ਆ, ਥੋੜੀ ਹਵਾ ਕਰ ਰਹੀ ਹੈ ਤੰਗ ਕਬੂਤਰਾਂ ਨੂੰ, ਪਰ ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਥੋੜਾ ਜਿਹਾ ਕਦੇ ਨੀਵਾਂ ਹੁੰਦਾ ਨਾ, ਨਾਲੋਂ ਪਾਸੇ ਹੀ ਉੱਡਦਾ ਤੇ ਕਦੇ ਥੋੜਾ ਜਿਹਾ ਉੱਚਾ ਹੋ ਕੇ ਉੱਡਦਾ ਉਹ ਇਕੱਲਾ ਹੀ। ਬਸ ਤਿੰਨ ਹੀ ਰਹਿ ਗਏ। ਕੋਈ ਨਾ, ਹੁਣ ਮਾੜਾ ਜਿਹਾ ਠੀਕ ਹੋਇਆ, ਜੋਸ਼ ਜਿਹਾ ਬਣਿਆ ਤੇ ਘਰੇ ਜਾਈਏ ਹਨਾ, ਨਾਲੇ ਤਾਂ ਲਿਓ ਵਾਸਤੇ ਰੋਟੀ ਲਈ, ਨਾਲੇ ਆਪਦੇ ਵਾਸਤੇ ਪਾਣੀ ਲੈ ਆਈਏ। ਰੋਟੀ ਤਾਂ ਖਾਧੀ ਨਹੀਂ ਆਪ ਹਨਾ, ਅੱਜ ਖਾਵਾਂਗੇ, ਕੋਈ ਦਿੱਕਤ। ਅੱਜ ਮਾੜਾ ਮੋਟਾ ਤੋਰਾ ਫੇਰਾ ਹੋਊ, ਭੁੱਖ ਲੱਗੂਗੀ, ਫੇਰ ਰੋਟੀ ਖਾਧੀ ਜਾਊਗੀ। ਹਾਂਜੀ, ਲਿਓ ਵਾਸਤੇ ਰੋਟੀ, ਲੱਸੀ ਤੇ ਆਪਦੇ ਵਾਸਤੇ ਵਾਟਰ ਲਿਆਂਦਾ ਭਾਈ, ਠੀਕ ਹੈ। ਤੇ ਸੁੱਕਾ ਕਬੂਤਰ ਬਹਿ ਗਿਆ ਸੀ ਬਈ ਆਪਣਾ ਟੂਸੇ ਵਾਲਾ ਯਾਰ, ਲਾਉਣ ਲੱਗੇ ਤਾਂ ਉੱਡ ਗਿਆ ਸ਼ਰੀਰ ਤੋਂ ਆਪਣੇ ਤੋਂ ਯਾਰ, ਦੋ ਵਾਰ ਕੰਜਰ ਦਾ ਡਰਦਾ ਵਾਲਾ ਉਹ। ਚਲੋ ਕੋਈ ਗੱਲ ਨਹੀਂ, ਹੁਣ ਫੇਰ ਬਹਿ ਜਾਣਾ ਹੁਣ ਤੇ। ਮੈਂ ਤਾਂ ਬੈਠ ਗਿਆ, ਨਹੀਂ ਹਜੇ ਤਾਂ ਨਹੀਂ ਬੈਠਾ, ਇਹ ਤਾਂ ਬਹਿ ਗਿਆ ਤੇ ਬਸ ਲਾ ਲਾਂਗੇ ਉਹਨੂੰ ਵੀ, ਕਰਾਂ ਲਈ ਉਹਨੂੰ ਰੋਟੀ ਪਾ ਦਈਏ ਵਿਚਾਰੇ। ਰੱਖ ਦੇ ਜੀ ਦਾਣੇ ਵੱਡੇ ਕਬੂਤਰਾਂ ਨੂੰ ਵੀ। ਪਹਿਲੇ ਨੰਬਰ ਤੇ ਕਬੂਤਰ ਟਰੇ ਦੂਜੀ ਜੀ ਆ ਮੈਨੂੰ ਦੇ ਦਿਓ। ਆ ਕਬੂਤਰਾਂ ਵਾਲੀ ਹੈ, ਕਬੂਤਰਾਂ ਵਾਲੀ ਟਰੇ ਕਬੂਤਰਾਂ 'ਚ ਰਹਿੰਦੇ, ਕਬੂਤਰਾਂ ਵਾਲੀ ਟਰੇ ਕਬੂਤਰਾਂ 'ਚ ਰਹਿੰਦੇ। ਮੰਨਦਾ ਹੈ ਕਿਤੇ ਕਬੂਤਰਾਂ ਵਾਲੇ ਲੱਛਣ ਕਬੂਤਰਾਂ ਆਏ ਨੇ, ਕਬੂਤਰਾਂ ਵਾਲੇ ਲੱਛਣ ਕਬੂਤਰਾਂ 'ਚ ਆਏ ਨੇ, ਬੜੇ ਗਲਤ ਹੋਏ ਕੰਮ ਮੇਰੇ ਵੀਰੋ। ਹਾਂ ਹੈ ਹੋਰ ਦੇਸ਼ ਸਹੀ ਹੈ।
ਦੇਸ਼ ਚ ਆਏ ਪਏ ਜੇ ਦੇਸ਼ ਚ ਆਏ ਪਏ ਆ।
ਭਲਾ ਐਂ ਕਰਕੇ ਆਪਾਂ ਕੱਚ ਕਾਂ ਦਾ ਨੂੰ ਬਦਾਮ ਤੇ ਦਾਣੇ ਪਾ ਕੇ ਨਾ ਖੁੱਡੇ ਛੱਡ ਦਗੇ। ਫਿਰ ਉਦੋਂ ਬਾਅਦ ਬਸ ਬਾਬੇ ਸਿਰਫ ਤਿੰਨ ਕਬੂਤਰ ਰਹਿ ਗਏ, ਠੀਕ ਹੈ, ਤਿੰਨ ਕਬੂਤਰ ਰਹਿ ਗਏ ਬਦਾਮਾਂ ਵਾਲੇ। ਉਹਨਾਂ ਚੋਂ ਦੋ ਤਾਂ ਲਗਭਗ ਪਾਣੀ ਖਿੱਚੀ ਪਏ ਆ, ਠੀਕ ਹੈ ਕਿ ਨਹੀਂ? ਇੱਕ ਅਡਵਾਏ ਕਢਾ ਲਗੇ।
ਇਹ ਨਹੀਂ ਬਈ ਬੰਦ ਹੋਣਾ ਚਾਹੀਦਾ।
ਨਹੀਂ ਬੰਦ ਨਹੀਂ, ਇੰਨਾ ਕੁ ਚੱਲੀ ਜਾਊਗਾ। ਦੋ ਕਬੂਤਰ ਦਾ ਪਾਣੀ ਖਿੱਚੀ ਪਏ ਜਿਹੜੇ ਪਾਣੀ ਵਾਲੇ ਚ। ਕਿਹੜਾ ਸੁੱਕਾ ਕਬੂਤਰ ਸੀ ਨਾ ਹਰੇ ਟੂਸੇ ਵਾਲਾ, ਮੈਂ ਕਹਿੰਦਾ ਸੀ ਬਹੁਤ ਵਧੀਆ ਉੱਡੀ ਜਾਂਦਾ ਹੈ, ਇਹ ਕਹਿ ਕੇ ਵੱਡਾ ਕਾ ਨਜ਼ਰ ਨਾ ਲੱਗ ਜੇ, ਤੇ ਉਹੀ ਗੱਲ ਉਹ ਪਾਣੀ ਰੋਕ ਗਿਆ ਵਿਚਾਰਾ। ਉਹ ਪਾਣੀ ਆਏ ਨਹੀਂ ਰੋਕਦਾ ਸੀਗਾ, ਤੇ ਪਹਿਲੇ ਹੀ ਲਾਉਣ ਚੜਾ ਉੱਡ ਗਿਆ ਤੇ ਵੀਹ ਪੱਚੀ ਪਾਣੀ ਵਾਲੇ ਬਰੋਬਰ ਤਾਂ ਉਹ ਉੱਡਿਆ ਫਿਰ ਕੰਜਰ ਦਾ ਸੁੱਕਾ ਕਬੂਤਰ ਉੱਡ ਗਿਆ, ਜ਼ੋਰ ਮਾੜਾ ਮਾਰ ਗਿਆ ਤੇ ਉਦੋਂ ਪਾਣੀ ਰੋਕ ਗਿਆ ਬਈ ਉਹ। ਚਲ ਕਰੀ ਜਾਂਦੇ ਟ੍ਰੀਟਮੈਂਟ ਉਹਦਾ, ਘੰਟ ਘੰਟੇ ਸਾਂਭੀ ਜਾਂਦੇ ਆ।
ਪਾਣੀ ਕਿਹੜਾ ਕਿਹੜਾ ਦਿੱਤਾ ਆਪਾਂ?
ਪਾਣੀ ਇਹਨੂੰ ਦੇ ਰੱਖਿਆ ਆਪਾਂ, ਕੱਚ ਕਾਹਦੇ ਲਈ ਖਿੱਚ ਕੋਈ ਇਹਦੇ ਅੱਠ ਬਦਾਮ ਕੱਟ ਦੇ, ਅੱਠ ਬਦਾਮ ਕੱਟ ਹੀ ਦੇ ਦੇ। ਤੇ ਚਲੋ ਆਜੋ ਸੁਣੀਏ ਗੀਤ।
ਕਾਪੀਰਾਈਟ ਵੀ ਨਾ ਆ ਜੇ। ਹਾਂਜੀ, ਖਿੱਚਿਆ ਨਹੀਂ ਜੀ ਪਾਣੀ ਜਨੌਰ ਨੇ ਆਪਣੇ ਨੇ, ਠੀਕ ਹੈ। ਐਕਸਪੈਰੀਮੈਂਟ ਤਾਂ ਲਾ ਤੇ ਮੈਂ ਸਾਰੇ ਹੀ ਪਾਣੀ ਖਿਚਾਉਣ ਵਾਲੇ। ਇਦੋਂ ਐਨ ਗੋਡੀਆਂ ਤੇ ਬੈਠੇ ਕਬੂਤਰ ਵੀ ਠਾਲੇ ਤੇ ਕੰਜਰ ਦੇ ਨੇ ਚੰਗੇ ਭਲੇ ਨਹੀਂ ਖਿੱਚਿਆ ਹਨਾ, ਥੱਲੋਂ ਬਾਹਲਾ ਮੱਚ ਗਿਆ ਕਬੂਤਰ ਨਾ, ਸੁੱਕ ਕੇ ਐਨ ਪੱਤ ਬਣ ਗਿਆ ਥੱਲੋਂ ਕਬੂਤਰ ਜਮਾ ਹੱਡੀ ਦਾ। ਚਲੋ ਵੇਹਣੇ ਲਾਈ ਜਾਂਦਾ ਜ਼ੋਰ ਯਾਰ ਹਨਾ, ਮੈਂ ਖਿਚਾ ਲੂੰਗਾ ਹੋਰ ਘੰਟੇ ਡੇਢ ਘੰਟੇ ਤੱਕ ਪਾਣੀ। ਤੋਰੇ ਹੀ ਨਹੀਂ, ਪੋਟਾ ਹੀ ਨਹੀਂ ਤੋਰਿਆ ਕਬੂਤਰ ਨੇ ਹਜੇ ਤੱਕ ਤਾਂ। ਕੇਰਾਂ ਪੋਟਾ ਚੱਲ ਪਿਆ, ਉਦੋਂ ਬਾਅਦ ਤਾਂ ਘੰਟੇ ਡੇਢ ਘੰਟੇ ਰਿਕਵਰੀ ਫੜ ਜਾਣੀ ਇਹਨੇ, ਠੀਕ ਹੈ ਕਿ ਨਹੀਂ? ਸੋ ਪੱਠਾ ਦੇਖੋ ਜੀ, ਪੱਠੇ ਦਾ ਕਰੋ ਸ਼ੌਂਕ, ਖਰਾਬ ਤਾਂ ਹੋ ਹੀ ਗਿਆ, ਕੋਈ ਇਹਨਾਂ ਦਾ ਹੋਰ ਹੋਏ ਦਾ ਕਿਹੜੀ ਗੱਲ ਹੈ, ਸ਼ੌਂਕ ਕਰੋ ਸੀ ਇਹਦਾ, ਮੁੱਕਦੀ ਗੱਲ ਹੈ। ਚਲੋ ਦੇਖਦੇ ਹਾਂ ਕੀ ਬਣਦਾ ਹਨਾ, ਤੇ ਹੋਰ ਜੁਗਾੜਮੈਂਟ ਕਰਦੇ ਆ ਇਹਦਾ। ਤੇ ਕੀ ਕਹਿਣਾ ਚਾਹ ਰਹੇ ਹੋ? ਕੁਛ ਕਹਿ ਰਹੇ ਹੋ ਮਗਰੋਂ?
ਇਹੀ ਕਹੀ ਜਾਂਦਾ ਬਾਈ, ਚੁੱਪ ਬੈਠਾ ਮੈਂ।
ਕੀ ਕਹਿ ਰਹੇ ਹੋ? ਵੀਡੀਓ ਦੱਸ ਦਿਓ, ਕੋਈ ਗਿਆਨ ਉਹਦਾ ਤਾਂ ਮਾੜਾ ਮੋਟਾ ਕੋਈ। ਬਸ ਠੀਕ ਹੈ, ਓਕੇ। ਚੱਲ ਦੇਖਦੇ ਹਾਂ ਕੀ ਬਣਦਾ ਬਈ ਯਾਰ ਇਹਦਾ। ਹਾਂਜੀ, ਮੱਛਰੋਂ ਕੋ ਮਾਰਨੇ ਵਾਲਾ ਯੰਤਰ ਲਿਆਂਦਾ, ਮੁੱਕਿਆ ਪਿਆ ਸੀ ਨਾ ਯਾਰ, ਮੱਛਰ ਬਹੁਤ ਤੰਗ ਕਰਦਾ। ਮੈਂ ਕਬੂਤਰੀ ਸਾਂਭਣੀ ਅੱਜ ਤੋਂ ਬਾਅਦ, ਬਾਕੀ ਆਪ ਨੂੰ ਵੀ ਤੰਗ ਕਰਦਾ, ਮੈਂ ਵਧੀਆ ਲਾ ਦਿਆ ਕਰਾਂਗੇ ਹਨਾ ਇਹਨੂੰ। ਹਾਂਜੀ, ਚੱਲੇ ਆ ਜੀ ਪਿੰਡ ਮੰਗੂ ਦੀ ਦੁਕਾਨ ਤੇ, ਕਹਿੰਦੇ ਗਰੀਬਾਂ ਕੋਲੇ ਬਦਾਮ ਮੁੱਕ ਗਏ ਮੇਰੇ। ਸੌ ਕੁ ਦੇ ਕਰਾ ਲਿਆਉਣੇ, ਉਹ ਤਾਂ ਅੱਜ ਲਿਆਉਣੀ ਸੀਗੀ ਯਾਰ, ਅੱਜ ਨਾ ਢਿੱਲ ਮਿਸ ਹੋ ਗਈ ਬਸ ਹਨਾ। ਅੱਜ ਪਿੰਜਰੇ ਵਿੱਚ ਤੇ ਜਾਲੀਆਂ ਵੀ ਲਿਆਉਣੀਆਂ ਸੀਗੀਆਂ, ਅੱਜ ਉਹ ਪਾਸੇ ਵੀ ਢਿੱਲ ਮਿਸ ਹੋ ਗਈ ਯਾਰ। ਚਲੋ ਕੋਈ ਨਾ ਕਰ, ਫਿਰ ਬਦਾਮਾਂ ਦਾ ਹੱਲ ਤਾਂ ਕਰਨਾ ਹੀ ਪਊ ਆਪਾਂ ਨੂੰ। ਸੌ ਕੁ ਦੇ ਫੜ ਲਿਆਉਣੇ ਆ ਵਾਧੂ ਐ, ਤੇ ਬਾਕੀ ਫਿਰ ਕੱਲ ਨੂੰ ਲਿਆਵਾਂਗੇ ਆਪਾਂ। ਚੱਲ ਮੁੰਡਾ ਖੜ ਜਾ, ਬਾਲ ਆਵੇ ਵੀਰਾ, ਚੱਲ ਬੇ ਵੀਰਾ। ਲਓ ਜੀ, ਲੱਗਦੇ ਹੱਥ ਵੀ ਦੀ ਬਾਦਲੋਂ ਆ ਕੇ ਤੇ ਕੁਲਫੀ ਵੀ ਖਾ ਗਏ। ਲੈ ਹੁਣ ਮੁੰਡਾ ਚਾਲੇ ਪੈ ਕੇ ਫੜ ਲੈ ਕੁਲਫੀ ਆਪਦੀ ਤੇ ਵਲੇੜ ਦੇ, ਦੇੜ ਦੇ ਕੰਮ ਆ। ਲੈ ਇਹ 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 ਆ ਲਾ ਲਾ ਲਾ, ਸਿੱਟ ਨਾ ਦੀ, ਪਰ ਇਹ ਖਾਣ ਵਾਲੀ ਚੀਜ਼ ਨਹੀਂ ਡਿੱਗਣ ਦਿੰਦੇ ਆਪਾਂ ਨਾ। ਹਾਂਜੀ, ਤੇ ਬਾਹਰ ਪਤਾ ਨਹੀਂ ਕੀ ਕੋਈ ਬਣ ਗਿਆ, ਮੁੰਡੇ ਕਹਿੰਦੇ ਕੀ ਬਣ ਗਿਆ ਓਏ?
ਪਿੰਨਾ ਹੀ ਬਣ ਗਿਆ।
ਕਿਹੜਾ ਪਿੰਨਾ ਓਏ? ਓਏ ਆ ਕੀ ਓਏ?
ਇੱਕੇ ਦਾ ਮੇਰੇ ਵੇਂਦੇ ਮੇਰੇ ਜਿਹਦੇ ਕੋ ਇੱਕ ਸਕਿੰਟ ਮੈਂ ਖੁੱਡੇ ਗਲੀ ਜਾ ਕੇ ਚਿੱਟੇ ਤੋਂ ਕਾਲਾ ਹੋ ਗਿਆ।
ਉਹ ਬਾਈ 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 ਬਾਈ, ਤੇ ਹਜੇ ਮਤਲਬ ਵੀ ਦਿਨ ਖੜਾ ਸੀਗਾ ਹਨਾ, ਵਧੀਆ ਖੜਾ ਤੇ ਨਾ ਦੇਣਾ ਜੇ। ਖੜ ਜਾ ਇੱਕ ਮਿੰਟ, ਜੂ ਮਾਰ ਦੇ, ਖੜ ਜਾ, ਖੜ ਜਾ, ਤੇਰੇ ਮੂੰਹ ਤੇ ਜੂ ਮਾਰ ਦੇ ਪਹਿਲਾਂ ਮੈਨੂੰ। ਓਏ ਹੁੰਦੇ ਨਹੀਂ ਹੋਏ, ਕੀ ਗੱਲ ਹੈ, ਮੂੰਹ ਤੇਰਾ ਬੜਾ ਹੋ ਗਿਆ,
ਕਾਲਾ ਵਾਲਾ।
ਸੋਹਣਾ ਹੋ ਗਿਆ, ਨਵੀਂ ਹੱਸਦਾ। ਖੜ ਜਾ ਇੱਕ ਮਿੰਟ ਯਾਰ, ਇਹ ਹਾਂ ਹੁਣ ਕੌਣ ਹੈ ਬਾਹਰ? ਉਹ ਕਹੀਂ ਵੀ ਉਹ ਬਾਈ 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 ਬਾਈ, ਬੁਰਾ ਹਾਲ ਆ ਵੀਰੇ, ਸੱਤ ਭੇੜ ਦੇ ਯਾਰ, ਆ ਪਤਾ ਨਹੀਂ ਕੀ ਕਾਲੀ ਪੂਲੀ ਕਿੱਧਰੋਂ ਆ ਗਈ ਚੜ ਕੇ। ਜਿੱਦਣ ਆਪਾਂ ਕਬੂਤਰ ਸਾਂਭਣਾ ਹੋਇਆ ਉਦਣ ਲਾਈਟ ਨਹੀਂ ਹੋਣੀ ਬਈ, ਜਿੱਦਣ ਆਪਣਾ ਕਬੂਤਰ ਘਰੋਂ ਹੋਇਆ, ਠੀਕ ਹੈ। ਤੇ ਜਿੱਦਣ ਆਪਾਂ ਮਤਲਬ ਨਹੀਂ ਸਾਂਭਣਾ ਕੁਝ ਵੀ ਹਨਾ, ਕੁਝ ਵੀ ਰੱਖ ਲਓ ਯਾਰ, ਹੋਰ ਗੱਲਾਂ ਲਾ ਲਓ, ਉਦਣ ਲਾਈਟ ਹੋਣੀ ਹੋਣੀ ਹੈ। ਜਿੱਦਣ ਕਬੂਤਰ ਸਾਂਭਣਾ ਹੋਇਆ ਉਦਣ ਲਾਈਟ ਨਾ ਹੋਊਗੀ ਬਈ। ਉਹ ਸੱਚੀ ਯਾਰ ਪ੍ਰਤਿਆਈ ਗੱਲ ਹੈ, ਤੁਹਾਡੇ ਸਾਹਮਣੇ ਕਿੰਨਵੀਂ ਵਾਰ ਹੋ ਗਿਆ। ਨਹੀਂ ਲਿਓ ਤੂੰ ਟੈਨਸ਼ਨ ਨਾ ਲੈ, ਕੋਈ ਲੜਾਈ ਵਾਲੀ, ਕੋਈ ਡਰ ਵਾਲੀ, ਕੋਈ ਖਤਰੇ ਵਾਲੀ ਗੱਲ ਹੈ ਨਹੀਂ। ਮੈਂ ਵੀ ਵੈਸੇ ਹੀ ਥੋੜਾ ਜਿਹਾ ਜ਼ਿਆਦਾ ਉੱਚੀ ਬੋਲ ਰਿਹਾ ਸੀ, ਤੂੰ ਸੌਂ ਜਾ ਸ਼ੇਰਾ, ਤੂੰ ਨਾ ਪਰਾਇਆ ਕਰ। ਇਹ ਵੀ ਉਡੀਕੀ ਜਾਂਦਾ, ਵੇਖੋ ਵੀ ਕਦੋਂ ਚੱਲੂ ਕੂਲਰ ਤੇ ਕਦੋਂ ਇਹਨੇ ਸੌਣਾ ਬੈੱਡ ਤੇ, ਕਦੋਂ ਮੈਂ ਭਜਾਉਣੀ ਆ ਲਾਈਟ। ਤੇ ਇਹਨੇ ਆ ਕੇ ਚੁੱਪ ਕਰਕੇ ਨਾ ਇਹ ਦੇਖੀ, ਜਿੰਨਾ ਟਾਈਮ ਲਾਈਟ ਜਾਗਦੀ ਉਹਨਾਂ ਟਾਈਮ ਉੱਥੇ ਬੈਠ ਰਹਿੰਦਾ ਸਾਹਮਣੇ।
ਜਦੋਂ ਕੂਲਰ ਚੱਲੀ ਜਾਣਾ ਵਧੀਆ ਨਜ਼ਾਰਾ, ਠੰਡੀ ਹਵਾ, ਇਹਨੂੰ ਪਤਾ ਵੀ ਇੱਧਰ ਤਾਂ ਮੱਛਰ ਖਾਈ ਜਾਂਦਾ, ਇੱਥੇ ਸਿੱਧੀ ਠੰਡੀ ਹਵਾ ਤੇ ਇੱਥੇ ਘੱਟ ਆਉਂਦੀ ਆ। ਇਹਨੇ ਤਾਂ ਉੱਠਣਾ ਜਦੋਂ ਲਾਈਟ ਬੁਝਾਤੀ ਮੈਂ, ਹੌਲੀ ਤੋਂ ਇੱਥੋਂ ਦੇ ਆ ਕੇ ਚੜ੍ਹ ਕੇ ਤੇ ਨਾਲ ਪੈ ਜਾਣਾ ਪੈਰਾਂ ਕੋਲੇ ਹੋ ਕੇ ਇਹਨੇ। ਤੇ ਫਿਰ ਤੜਕੇ ਆ ਕੇ, ਇਹ ਤੜਕੇ ਦਾ ਐਡਾ ਸਿਰਾ ਲਾਇਆ ਨਾ, ਤੜਕੇ ਦਾ ਜਿਹੜਾ ਜਿਹੜਾ ਮੂਵਮੈਂਟ ਕਰਦਾ ਇਹ, ਮੈਂ ਐਂ ਪੈ ਦੇਖੀ ਮੇਰੀ ਬਾਂਹ ਐਂ ਪਈ, ਮੇਰੇ ਆਇਆ ਨਾਲ ਪੈ ਗਿਆ ਇੱਧਰਲੇ ਪਾਸੇ, ਇੱਥੇ ਬਾਂਹ ਤੇ ਰੱਖ ਲਿਆ ਬਈ ਸਿਰ ਇਹਨੇ ਐਂ ਨੂੰ। ਮੈਂ ਕਿਹਾ ਵਾਹ ਲਿਓ ਕਿਆ ਫੀਲਿੰਗ, ਮੈਂ ਕਿਹਾ ਯਾਰ ਹਨਾ। ਤੇ ਬਸ ਠੀਕ ਹੈ ਹੁਣ ਤੇ ਕੀ ਇਦੋਂ ਬਾਅਦ ਕੁਛ ਨਹੀਂ ਆ ਸ਼ੇਰਾ, ਕੋਈ ਨਾ ਘਬਰਾ ਨਾ। ਜ਼ਿਆਦਾ ਇੱਕ ਤਾਂ ਸੀਰੀਅਸ ਲੈ ਜਾਂਦਾ ਯਾਰ ਮੈਂ ਗੱਲ ਨੂੰ। ਹੁਣ ਨਹੀਂ ਚੜ੍ਹਨਾ ਬੈੱਡਾਂ ਤੇ ਕੰਜਰ ਦਾ, ਕੱਲ੍ਹ ਨੂੰ ਨਵੀਂ ਚਾਦਰ ਲਾ ਗਏ ਨੇ, ਕੱਲ੍ਹ ਨੂੰ ਤੇਰਾ ਬੈੱਡਾਂ ਤੇ ਚੜ੍ਹਨਾ ਬੰਦ, ਕਾਂਟਾ ਵੱਜ ਜਾਣਾ ਤੇਰੇ ਕੰਮ ਤੇ। ਚਲੋ ਠੀਕ ਆ ਬਾਬਾ, ਫਿਰ ਮੈਂ ਘਰੇ ਜਾ ਆਉਣਾ, ਘਰੋਂ ਪਾਣੀ ਪੂਣੀ ਚੱਕ ਲਿਆ ਮੈਂ ਠੰਡੇ ਜਿਹੜੇ ਲਾਉਣੇ ਆ ਕਬੂਤਰੀ ਨੂੰ। ਬਾਕੀ ਸਾਂਭੀ ਸੀ ਬਈ ਲੋ ਤੇ, ਤੁਹਾਨੂੰ ਹੀ ਪਤਾ ਕਿੱਡੇ ਭੈੜੇ ਦਿਨ ਚੱਲੀ ਜਾਂਦੇ ਆ। ਮੀਂਹ ਪੈ ਗਿਆ ਬਈ, ਇਹ ਉਹ ਹੋ ਗਿਆ ਜਗਾਡਾ ਕਰ ਲੈ ਫਿਰ ਹੋਇਆ ਹਿਸਾਬ ਕਿਤਾਬ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਬੁਰਾ ਹਾਲ ਮੇਰੇ ਵੀਰੋ, ਬੁਰਾ ਹਾਲ ਜੀ, ਸਾਰੀ ਗੇਮ ਪਲਟ ਗਈ। ਠੰਡ ਲੱਗਣ ਲੱਗ ਪਈ, ਸੌਂ ਲੱਗੇ ਕੰਪਨੀ ਚੜ੍ਹਦੀ ਤੇ ਆਏ ਆਹਾ, ਕਹਿੰਦੇ ਹੁੰਦੇ ਨਾ ਰੱਬ ਦੇ ਰੰਗਾਂ ਦਾ ਪਤਾ ਨਹੀਂ ਹੁੰਦਾ। ਉਧਰੋਂ ਹਵਾ ਆਈ ਨੇ ਜਦੋਂ ਆ ਗਿਆ ਕਾਂਬਾ ਚੜਦਾ ਅੰਦਰੋਂ ਸੱਚੀ ਬਈ ਓਏ, ਇੰਨਾ ਬੁਰਾ ਹਾਲ ਹੈ। ਦੇਖੋ ਬਾਛੜ ਦੇਖੋ ਕਿਹੜੇ ਹਿਸਾਬ ਚ, ਦੇਖੋ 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 ਕਿਵੇਂ ਮੀਂਹ ਵਰ ਰਿਹਾ ਜੀ। ਚਲ ਵਧੀਆ ਨਜ਼ਾਰਾ ਆਈ ਯਾਰ, ਬਾਜ਼ੀਆਂ ਖਾਣ ਖਾਸਮਾਂ ਨੂੰ, ਠੰਡ ਤਾਂ ਹੋਈ ਭੋਰਾ, ਐ ਗਰਮੀ ਨਾਲ ਰਾੜ ਨਿਕਲੇ ਪਏ ਸੀ ਹਨਾ, ਪੂਰਾ ਐ ਚੜਾਟੇ ਨਿਕਲੇ ਹੋਏ ਯਾਰ। ਚਲੋ ਕੋਈ ਨਾ, ਕਬੂਤਰੀ ਤਾਂ ਫਿਰ ਜਿਵੇਂ ਸਵੀ ਸੀ ਉਵੇਂ ਸਮੂਗੀ, ਹੁਣ ਉਹ ਚ ਆਪਾਂ ਕੋਈ ਛੇੜਖਾਨੀ ਨਹੀਂ ਕਰਦੇ। ਬਾਕੀ ਆਪਣੀ ਕਬੂਤਰੀ ਮੈਂ ਤੁਹਾਨੂੰ ਸਿੱਧਾ ਹੁਣੇ ਦੱਸ ਦੇਣਾ, ਲਾਮ ਵਾਲੀ ਆਪਣੀ ਕਬੂਤਰੀ ਹੈ ਨਹੀਂ ਹਨਾ, ਇਹ ਲਾਮ ਵਾਲੀ ਕਬੂਤਰੀ ਹੁੰਦੀ ਹੈ, ਲੋ ਵਾਲੀ ਕਬੂਤਰ ਸੀ ਜਿਹੜੀ ਇਹ ਇਹ ਕਬੂਤਰੀ ਸੀ ਆਪਣੀ, ਠੀਕ ਹੈ। ਲੋ ਨੂੰ ਤਾਂ ਭਾਵੇਂ ਦੀ ਫੌ ਪੈ ਜਾਂਦਾ ਵਿਚਾਰੀ ਦਾ ਖਿੱਚ ਧੂ ਕੇ। ਲਾਮ ਤਾਂ ਸੁੱਖ ਨਾਲ ਕਦੇ ਕੱਢੀ ਨਹੀਂ ਇਹਨਾਂ ਨੇ, ਨਾ ਤਾਂ ਘਰੇ ਕਦੇ ਲਾਮ ਕੱਢੀ ਹੈ, ਠੀਕ ਹੈ। ਸਿਆਲ 'ਚ ਵੀ ਨਹੀਂ ਲਾਮ ਕੱਢੀ ਕਦੇ ਇਹਨਾਂ ਨੇ, ਠੰਡ 'ਚ ਵੀ ਨਹੀਂ ਲਾਮ ਨਿਕਲੀ, ਤੇ ਗਰਮੀ ਤਾਂ ਲਾਮ ਨਿਕਲਦੀ ਕਿੱਧਰੋਂ। ਇਹ ਹੈਗੇ ਆ ਤਿੰਨ ਤੁੰਨ ਦੇ ਆਸੇ ਪਾਸੇ, ਦੋ ਤਿੰਨ ਵਜੇ ਬਾਜ਼ੀਆਂ ਨਿਬੜਦੀਆਂ, ਉਹ ਬਾਜ਼ੀਆਂ ਵਾਲੇ ਆ। ਤੇ ਇਹ ਤਾਂ ਹੁਣ ਸੱਤ ਤੇ ਗਈ ਕੱਲ੍ਹ ਨੂੰ ਗੱਲ, ਸੱਤ ਸੁੱਤ ਤਾਂ ਨਹੀਂ ਵਜਾਉਂਦੀ ਆਪਣੀ, ਚਾਰ ਪੰਜ ਪੰਜ ਕੁ ਵਜਾ ਦੂ ਮੈਨੂੰ ਲੱਗਦਾ ਹਨਾ। ਚਲੋ ਕੋਈ ਨਾ ਛੱਡ ਲਿਆਵਾਂਗੇ ਵਿਚਾਰੀ ਨੂੰ ਹਨਾ, ਕੀ ਹੁੰਦਾ ਯਾਰ। ਟਾਣੇ ਟੂਣੇ ਵੀ ਟੁੱਟੇ ਲੱਗਦੇ ਮੈਨੂੰ ਯਾਰ ਇੱਧਰ ਹਨਾ, ਘਰੇ ਕੰਮ ਪੂਰਾ ਸਿਰਾ ਹੋ ਗਿਆ ਯਾਰ। ਚਲੋ ਕੋਈ ਚੱਕਰ ਨਹੀਂ ਯਾਰ, ਠੰਡ ਤਾਂ ਹੋਈ। ਹੁਣ ਇੱਧਰੋਂ ਪਾਣੀ ਇੱਧਰੋਂ ਹੀ ਪੁਣ ਪਾਣ ਕੇ ਲਗਾਵਾਂਗੇ ਆਪਦੇ, ਤੇ ਉੱਧਰ ਜਾ ਕੇ ਸਿੱਧਾ ਤੁੰਨ ਹੀ ਦੇਵਾਂਗੇ ਬਸ ਆਪਾਂ, ਠੀਕ ਹੈ ਕਿ ਨਹੀਂ? ਇੰਨਾ ਹੀ ਕੰਮ ਹੈ। ਆ ਗਏ ਇੱਧਰ ਲੈ ਕਰ ਖੜ ਜਾ ਕਰਾਂ ਗਏ ਲਿਓ, ਤੂੰ ਕੁੱਟ ਖਾਵੇਂਗਾ, ਤੈਨੂੰ ਦੱਸਤਾ ਮੇਰੇ ਤੋਂ ਨਾ ਸਾਲਾ ਯਾਰ, ਲੇੜੀ ਜਾਂਦਾ ਖਰੂ ਪੱਟੀ ਜਾਂਦਾ ਹਨਾ, ਚਾ ਜਿਹੜਾ ਆਪਾਂ ਕੰਜਰ ਨੂੰ ਮਾਂ ਦਾ ਠੰਡ ਹੋਈ ਹੈ ਬਹੁਤ। ਦੇਖੋ ਬਈ ਤੜਕੇ ਆਹੀ ਗੱਡੀਆਂ ਨੇ ਜਾਣਾ ਮੇਰੇ ਵੀਰੋ, ਇਦਾਂ ਹੀ ਇਦਾਂ ਨੂੰ ਤਾਂ ਚੱਲ ਕੀ ਭੈਣ ਚੋ ਸਗਨ ਤੇ ਜਾਣੀ ਆਪਾਂ।
ਗੱਲ ਹੈ, ਵੇਖੋ ਹਾਲ ਦੇਖੋ ਆਪਣੇ ਘਰ ਦਾ ਵੀ ਯਾਰ, ਮੀਂਹ ਤਾਂ ਆਵੇ ਹੀ ਨਾ, ਸੌਣ ਲੱਗੇ ਏਡਾ ਭੈੜਾ ਲੱਗਦਾ ਨਾ, ਜਿਹੜੀ ਚਰਗਲ ਵੱਜਦੀ ਨਾ, ਮੁੜ ਕੇ ਵੜਨ ਨੂੰ ਨਹੀਂ ਜੀ ਕਰਦਾ ਇੱਧਰ ਪਈ ਯਾਰ। ਚਲੋ ਕੋਈ ਨਾ, ਜਾਨੇ ਗਾਰੇ ਵੇਈ ਦੀ ਵੜਦੇ। ਆਏ ਹਾਏ ਆਏ ਹਾਏ, ਘਰੇ ਆ ਕੇ ਧੋ ਲਾਂਗੇ, ਕੋਈ ਗੱਲ ਨੀ। ਚਲੋ ਕਰਾ ਬਾਹਰ ਭੀੜ ਚੱਲੀਏ, ਪਾਣੀ ਦੇ ਗਿਆ ਮੈਂ ਕਬੂਤਰੀ ਨੂੰ, ਠੀਕ ਹੈ। ਮੌਸਮ ਪੂਰਾ ਫੁੱਲ ਖਰਾਬ ਬਾਬੇ, ਠੀਕ ਹੈ। ਆਹ ਤਾਂ ਮੰਜਾ ਡਾਲਾਂਗੇ ਬਾਹਰ ਆ ਕੇ ਇੱਥੇ ਆਪਾਂ, ਐ ਨਹੀਂ ਰਹਿਣਾ, ਸੌਂ ਜਾ ਕੇ। ਤੇ ਆ ਗਏ ਇੱਧਰਲੇ ਘਰੇ, ਲਿਓ ਪ੍ਰੀਤ ਵਾਸਤੇ ਰੋਟੀ ਲੱਸੀ ਲੈ ਕੇ। ਕਿਵੇਂ ਜਾ ਕੀ ਜਾਂਦਾ ਬੂਝੜ ਜਿਹਾ, ਵੇਖੋ ਆ ਕੀ ਬਣੀ ਫਿਰਦੀਆਂ। ਓਏ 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 ਓਏ, ਆ ਕੀ ਹਾਲ ਹੈ ਪਿਆ ਇੱਥੇ? ਚੱਲ ਕੋਈ ਨਾ, ਮੰਜਾ ਡਾਉਣੇ ਬਾਹਰ ਆਪਾਂ, ਅੰਦਰ ਤਾਂ ਨਹੀਂ ਲਾਈਟ ਲੂਟ ਆਉਂਦੀ। ਮੰਜਾ ਡਾਵਾਂਗੇ ਬਾਹਰ, ਆਊਗਾ ਨਜ਼ਾਰਾ। ਤੇ ਇੱਧਰ ਲਿਓ ਵੀ ਚਾਦਰ ਵਧੀਆ ਬਣਾ ਗਿਆ ਸਾਰੀ ਵੀ ਹਨਾ, ਸਾਫ ਪੰਜੇ ਲਾ ਗਿਆ ਐਨ ਪੂਰੀ ਚੰਗੀ, ਇੱਕ ਨੰਬਰ ਕੰਮ ਕਰ ਗਿਆ। ਕਿੱਥੇ ਆ ਓਏ? ਹੈ ਨਹੀਂ ਜੱਬਲ ਓਏ, ਆਈ ਕਿਤੇ ਇੱਧਰ ਦੱਸੀ, ਮੁੱਖਾਂ ਪੈਣ ਲੱਗ ਗਿਆ ਨਾ ਹਿਸਾਬ ਨਾਲ ਤੇਰੇ। ਲੋ ਕੋਈ ਨਾ ਯਾਰ, ਹੁਣ ਮੇਰੇ ਜੀ ਬਾਹਰ ਪੈ ਜਾਂਗੇ। ਬਾਹਰ ਮੀਂਹ ਫੇਰ ਆ ਗਿਆ, ਬਾਰਿਸ਼ ਫਿਰ ਲੈ ਪਈ। ਤੇ ਇੱਕ ਰੱਬ ਡਰਾਉਂਦਾ ਗੜਰ ਗੜਰ ਜੀ ਕਰਦਾ ਨਾ, ਰੋਜ਼ ਦਿਨ ਮਾੜੇ ਚੱਲੀ ਨਾ ਭੈਣ ਚੋਦ ਕਿਤੇ ਤੜਕੇ ਨੂੰ ਇੱਥੇ ਵੀ ਨਾ ਕੁਝ ਨਾ ਸਾਏ ਮਨ ਜਾ ਕੇ ਤੇ ਭਸਮ ਹੋ ਜੇ ਉਸ ਦਾ। ਹਜੇ ਕਾ ਕਬੂਤਰ ਦਾ ਹਜੇ ਟ੍ਰੀਟਮੈਂਟ ਰਹਿੰਦਾ ਹੈ। ਉਹ ਚਲਾ ਲਾ ਪਾਣੀ ਪੂਣੀ ਚਲਾਉਣਾ ਤਾਂ ਓਏ, ਨਹੀਂ ਤਾਂ ਹੀ ਸੌਂ ਜੂਗਾ ਮੈਂ ਟਿਕਾ ਕੇ ਫਿਰ, ਹੋਰ ਕੀ ਹੈ। ਚਲੋ ਇੱਕ ਮਿੰਟ ਯਾਰ, ਇਹਦਾ ਵੀ ਰਹਿੰਦਾ ਇੱਕ ਟ੍ਰੀਟਮੈਂਟ ਕਰੀਏ ਆਪਾਂ ਵਿਚਾਰੇ ਦਾ।